ਦਲਜੀਤ ਸਿੰਘ, ਖਬਰ UK ਤੋਂ ਹੈ, ਜਿੱਥੇ ਦੀਵਾਲੀ ਵਾਲੀ ਰਾਤ ਇੱਕ ਸਿੱਖ ਨੌਜਵਾਨ ਦਾ ਬੇਰਹਿਮੀ ਨਾਲ ਕਤਲ ਹੋ ਜਾਂਦਾ, ਜਿਸ ਦੀ ਜਾਂਚ ਚੱਲਦੀ ਪਈ ਹੈ। ਜਾਂਚ ਵਿੱਚ ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਸਾਡੇ ਦਰਸ਼ਕਾਂ ਨਾਲ ਜਰੂਰ ਸਾਂਝੀ ਕਰੋ।
ਜੀ ਬਿਲਕੁਲ ਬਿਲਕੁਲ, ਜਿੱਥੇ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਜਾਂ ਫਿਰ ਭਾਰਤੀ ਇੱਕ ਤਿਉਹਾਰ, ਦੀਵਾਲੀ ਦਾ ਤਿਉਹਾਰ ਜਿਹੜਾ ਹੈਗਾ, ਬੜੀਆਂ ਖੁਸ਼ੀਆਂ ਦੇ ਨਾਲ ਮਨਾ ਰਹੇ ਸੀ ਤੇ ਦੂਸਰੇ ਪਾਸੇ ਨਵਪ੍ਰੀਤ ਸਿੰਘ ਜੋ ਕਿ ਵੁਲਵਰਹੈਂਪਟਨ ਸ਼ਹਿਰ ਦਾ ਰਹਿਣ ਵਾਲਾ ਤੇ ਉੱਥੇ ਹੀ ਉਹਦਾ ਕਤਲ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਮੰਗਲਵਾਰ ਰਾਤ ਦੀ ਇਹ 11:30 ਵਜੇ ਦੀ ਘਟਨਾ ਹੈ। ਵੁਲਵਰਹੈਂਪਟਨ ਸ਼ਹਿਰ ਹੈ, ਜਿਹੜੇ ਇੰਗਲੈਂਡ ਰਹਿੰਦੇ ਨੇ ਉਹਨਾਂ ਨੂੰ ਪਤਾ ਹੈ ਕਿ ਬਹੁਤ ਵੱਡੀ ਵਸੋਂ ਹੈ ਪੰਜਾਬੀਆਂ ਦੀ। ਉੱਥੇ ਇੱਕ ਰੋਡ ਹੈ ਡਡਲੀ ਰੋਡ, ਜਿਹਦੇ ਉੱਤੇ ਸਾਰੇ ਪੰਜਾਬੀਆਂ ਦੇ ਕਾਰੋਬਾਰ ਨੇ। ਉੱਥੇ ਇੱਕ ਪਾਰਕ ਵੀ ਹੈ ਜਿੱਥੇ ਆਮ ਤੁਸੀਂ ਦੇਖੋ ਕਿ ਪੰਜਾਬੀ ਹਰ ਵਕਤ ਘੁੰਮਦੇ ਹੋਏ ਨਜ਼ਰ ਤੁਹਾਨੂੰ ਆਉਣਗੇ। ਸੋ ਉੱਥੇ ਦੀ ਇਹ ਘਟਨਾ ਹੈਗੀ ਹੈ। ਰਾਤੀ 11:30 ਕੁ ਵਜੇ ਨਵਪ੍ਰੀਤ ਸਿੰਘ, ਜਿਹਦੀ ਉਮਰ 26 ਸਾਲ ਹੈ, ਵਿਆਹਿਆ ਹੋਇਆ ਸੀ, ਬੱਚਾ ਵੀ ਹੈ ਤੇ ਮਾਂ-ਪਿਓ ਵੀ ਇਹਦੇ ਸੀ ਇੱਥੇ। ਸੋ ਮਤਲਬ ਇਹ ਹੋਇਆ ਕੀ ਹੈ ਵੀ ਇਹਦੀ ਜਿਹੜਾ ਉੱਥੇ ਇਹਨੂੰ ਕਤਲ ਕੀਤਾ ਗਿਆ। ਤੇ ਹੁਣ ਜਿਹੜੀ ਗੱਲ ਹੈ, ਜਿਹੜੀ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜੋ ਪੁਲਿਸ ਨੇ ਹਜੇ ਤੱਕ ਨਹੀਂ ਦੱਸੀ, ਸੋ ਅਸੀਂ ਵੀ ਇਹ ਕਵਾਂਗੇ ਨਹੀਂ ਕਿ ਹਾਂ ਇਸ ਤਰ੍ਹਾਂ ਹੋਇਆ। ਸੋ ਦੀਵਾਲੀ ਵਾਲੀ ਰਾਤ ਇਹ ਘਟਨਾ ਵਾਪਰੀ ਹੈ। ਇਹਦੇ ਤੋਂ ਇਹ ਸਾਫ਼ ਹੁੰਦਾ ਹੋਇਆ ਨਜ਼ਰ ਆਉਂਦਾ ਹੈ ਵੀ ਕਿਤੇ ਨਾ ਕਿਤੇ ਘਟਨਾ ਵਰਤਾਉਣ ਵਾਲੇ, ਨਵਪ੍ਰੀਤ ਨੂੰ ਕਤਲ ਕਰਨ ਵਾਲੇ ਸ਼ਾਇਦ ਆਪਣੀ ਕਮਿਊਨਿਟੀ ਚੋਂ ਹੀ ਹੋਣ। ਸੋ ਅਸੀਂ ਇਹਦੇ ਬਾਰੇ ਕੋਈ ਵੀ ਦਾਅਵਾ ਨਹੀਂ ਕਰਦੇ, ਸਿਰਫ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਹੋਇਆਂ ਕਿ ਕਿਹੜਾ ਮੌਕਾ ਸੀ, ਉਹਦੇ ਹਿਸਾਬ ਦੇ ਨਾਲ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਹੋ ਸਕਦਾ ਹੈ ਆਪਸ ਦੇ ਵਿੱਚ ਦੀਵਾਲੀ ਮਨਾਉਂਦਿਆਂ, ਕੋਈ ਤਿਉਹਾਰ ਸੈਲੀਬ੍ਰੇਟ ਕਰਦਿਆਂ, ਪਾਰਕ ਦੇ ਵਿੱਚ ਕੋਈ ਫਾਇਰ ਵਰਕਸ ਚਲਾਉਂਦਿਆਂ ਇਹ ਲੜਾਈ ਹੋਈ ਹੈ। ਲੜਾਈ ਤੋਂ ਬਾਅਦ ਨਵਪ੍ਰੀਤ ਦੇ ਉੱਤੇ ਕਹਿੰਦੇ ਕਿ ਗੱਡੀ ਚੜਾਈ ਗਈ ਹੈ। ਸੋ ਮਤਲਬ ਕਾਰ ਦੇ ਨਾਲ ਉਹਨੂੰ ਜਿਹੜਾ ਹੈਗਾ ਹਿੱਟ ਕੀਤਾ ਗਿਆ ਪਾਰਕ ਦੇ ਵਿੱਚ ਹੀ, ਤੇ ਜਿਸ ਤੋਂ ਬਾਅਦ ਉਹਦੀ ਮੌਤ, ਤੜਫ ਤੜਫ ਰਿਹਾ ਸੀ, ਸਕਰੀਮਿੰਗ ਦੀ ਆਵਾਜ਼, ਗਵਾਂਢੀ ਕਹਿੰਦੇ ਆ ਕਿ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਤੇ ਫਿਰ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਐਂਬੂਲੈਂਸ ਜਿਹੜੀਆਂ ਨੇ ਉੱਥੇ ਪਹੁੰਚਦੀਆਂ ਤੇ ਰਾਤੀ 1:30 ਕੁ ਵਜੇ ਦੇ ਨਾਲ ਨਵਪ੍ਰੀਤ ਦਾ ਹਸਪੀਟਲ ਦੇ ਵਿੱਚ ਦੇਹਾਂਤ ਹੋ ਜਾਂਦਾ। ਸੋ ਪੁਲਿਸ ਪੱਬਾਂ ਭਾਰ ਹੁੰਦੀ ਹੈ, ਇਲਾਕੇ ਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਹੈ, ਫੋਰੈਂਸਿਕ ਟੀਮਾਂ ਜਿਹੜੀਆਂ ਨੇ ਉਹ ਲੱਗ ਜਾਂਦੀਆਂ, ਪਾਰਕ ਨੂੰ ਸੀਲ ਕਰ ਦਿੱਤਾ ਜਾਂਦਾ ਹੈ। ਫਿਰ ਦੂਸਰੇ ਦਿਨ ਹੀ ਪੁਲਿਸ ਵੱਲੋਂ 3 ਅਰੈਸਟ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ। 2 ਜਣਿਆਂ ਨੂੰ ਪੁੱਛਗਿੱਛ ਤੋਂ ਬਾਅਦ ਬੇਲ ਦੇ ਉੱਤੇ ਛੱਡਿਆ ਗਿਆ, ਇੱਕ ਜਣਾ ਹਜੇ ਕਸਟਡੀ ਦੇ ਵਿੱਚ ਹੈ, ਉਹਦੇ ਕੋਲੋਂ ਕੁਐਸਚਨਿੰਗ ਜਿਹੜੀ ਹੈ ਹੋ ਰਹੀ ਹੈ। ਜਿਹੜੀ ਪੁਲਿਸ ਨੇ ਨਾ ਜਿਹੜੇ ਮਰਨ ਵਾਲੇ ਦੀ ਯਾਨੀ ਕਿ ਨਵਪ੍ਰੀਤ ਸਿੰਘ ਦੀ ਪਛਾਣ ਤਾਂ ਜਿਹੜੀ ਹੈਗੀ ਆ ਉਹ ਦੱਸ ਦਿੱਤੀ ਹੈ, ਫੋਟੋ ਵੀ ਆ ਚੁੱਕੀ ਹੈ, ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ। ਪਰ ਜਿਹੜੇ ਉਹੀ ਗੱਲ ਜਿਹੜੀ ਆਪਾਂ ਕਰ ਰਹੇ ਹਾਂ ਵੀ ਜਿਹੜੇ ਬੰਦਿਆਂ ਵੱਲੋਂ ਕਤਲ ਕੀਤਾ ਗਿਆ ਉਹਨਾਂ ਦੀ ਆਇਡੈਂਟੀਟੀ ਹਜੇ ਰਿਵੇਲ ਨਹੀਂ ਕੀਤੀ, ਉਹ ਕੀਤੀ ਵੀ ਨਹੀਂ ਜਾਂਦੀ ਕਿਉਂਕਿ ਇਹ ਸਾਰਾ ਮਾਮਲਾ ਜਿਹੜਾ ਹੈਗਾ ਨਾ ਬੜਾ ਕੌਨਫੀਡੈਂਸ਼ੀਅਲ ਹੁੰਦਾ। ਜੇ ਕਿਸੇ ਨੇ ਜਿੰਨੀ ਦੇਰ ਕੋਈ ਦੋਸ਼ੀ ਨਾ ਪਾਇਆ ਜਾਵੇ ਤੇ ਉਨੀ ਦੇਰ ਉਹ ਨਾਮ ਨਹੀਂ ਲੈਂਦੇ ਹੁੰਦੇ, ਹਨਾ। ਸੋ ਜਦੋਂ ਦੋਸ਼ੀ ਪਾ ਲਏ ਗਏ, ਮਤਲਬ ਕਿ ਇਹ ਹੋ ਗਿਆ ਪੱਕਾ ਕਿ ਭਾਈ ਇਹੀ ਨੇ ਬੰਦੇ, ਫਿਰ ਪੁਲਿਸ ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈ ਉਹ ਅਖਬਾਰਾਂ ਦੇ ਵਿੱਚ ਰਿਵੇਲ ਕਰੇਗੀ, ਆਪਣੀਆਂ ਵੈਬਸਾਈਟਾਂ ਦੇ ਉੱਤੇ ਪਾਏਗੀ। ਫਿਰ ਆਪਾਂ ਵੀ ਆਪਣੇ ਦਰਸ਼ਕਾਂ ਨੂੰ ਇਹ ਗੱਲਬਾਤ ਜਿਹੜੀ ਹੈ ਉਹ ਦੱਸ ਸਕਦੇ ਹਾਂ ਕਿ ਕੌਣ ਸੀ, ਕਿੱਦਾਂ ਇਹ ਕਤਲ ਹੋਇਆ, ਵਾਰਦਾਤ ਵਾਪਰੀ ਕਿਵੇਂ ਹੈਗੀ ਆ। ਸੋ ਫਿਲਹਾਲ ਦੀ ਘੜੀ ਇਹ ਬੜੀ ਦੁਖਦਾਈ ਘਟਨਾ ਹੈ ਕਿ ਜਿੱਥੇ ਲੋਕ ਖੁਸ਼ੀਆਂ ਮਨਾ ਰਹੇ ਸੀ ਤੇ ਦੂਸਰੇ ਪਾਸੇ ਮਾਤਮ ਵਾਲਾ ਮਾਹੌਲ ਉਸੇ ਰਾਤ ਹੀ ਬਣ ਗਿਆ। ਸੋ ਇਹਦੇ ਤੋਂ ਸਾਨੂੰ ਸਿੱਖਣ ਦੀ ਵੀ ਲੋੜ ਹੈ। ਅਸੀਂ ਅਕਸਰ ਆਪਣੀ ਵੀਡੀਓਜ਼ ਦੇ ਵਿੱਚ ਸਿਰਫ ਘਟਨਾ ਦੱਸਦੇ ਨਹੀਂ ਹੁੰਦੇ, ਆਪਾਂ ਕੁਝ ਆਪਣੇ ਵੱਲੋਂ ਵੀ ਜਿਹੜਾ ਕੰਟਰੀਬਿਊਸ਼ਨ ਦਿੰਦੇ ਹੁੰਦੇ ਆ, ਸਮਝਾਉਣ ਦੀ ਵੀ ਗੱਲ ਹੁੰਦੀ ਹੈ ਕਿ ਖੁਸ਼ੀਆਂ ਦੇ ਤਿਉਹਾਰ ਜਿਹੜੇ ਉਹ ਖੁਸ਼ੀਆਂ ਦੇ ਨਾਲ ਹੀ ਸੋਭਦੇ ਆ। ਜੇਕਰ ਤੁਸੀਂ ਇਸ ਤਰੀਕੇ ਦੀ ਵਾਰਦਾਤ ਦਿੰਦੇ ਹੋ, ਕਿਸੇ ਨੂੰ ਮਾਰਨ ਤੱਕ ਚਲੇ ਜਾਂਦੇ ਹੋ, ਫਿਰ ਉਹ ਤਿਉਹਾਰ ਨਹੀਂ ਹੁੰਦੇ, ਫਿਰ ਉਹ ਤਿਉਹਾਰ ਮਨਾਇਆਂ ਦਾ ਕੀ ਫਾਇਦਾ ਹੋਇਆ? ਸੋ ਮਤਲਬ ਇਹ ਤਿਉਹਾਰ ਆਉਂਦੇ ਹੀ ਇਸੇ ਕਰਕੇ ਆ ਕਿ ਅਸੀਂ ਮੇਲ ਮਿਲਾਪ ਵਧਾਈਏ ਆਪਸ ਦੇ ਵਿੱਚ, ਖੁਸ਼ੀਆਂ ਵੰਡੀਏ, ਖੁਸ਼ੀਆਂ ਲਈਏ, ਗੱਲਾਂ ਬਾਤਾਂ ਕਰੀਏ, ਹੱਸੀਏ ਖੇਡੀਏ, ਹੈ ਨਾ, ਸੈਲੀਬ੍ਰੇਸ਼ਨ ਕਰੀਏ। ਪਰ ਜਦੋਂ ਇਹੋ ਜਿਹੇ ਮਤਲਬ ਕਿ ਤਿਉਹਾਰ ਵਾਲੇ ਦਿਨ ਜਦੋਂ ਲੋਕ ਕਹਿੰਦੇ ਨੇ ਕਿ ਲਓ ਜੀ ਅੱਜ ਦੀਵਾਲੀ ਹੈ, ਬੜੇ ਖੁਸ਼ੀ ਵਾਲੀ ਗੱਲ ਹੋਣੀ ਹੈ, ਨਵਪ੍ਰੀਤ ਦੇ ਘਰ ਵੀ ਸਾਰੀ ਖੁਸ਼ੀਆਂ ਦੇ ਨਾਲ ਗੱਲਬਾਤ ਚੱਲ ਰਹੀ ਹੋਣੀ ਹੈ, ਤੇ ਉਹਨਾਂ ਨੂੰ ਨਹੀਂ ਸੀ ਪਤਾ ਵੀ ਅੱਜ ਰਾਤ ਸਾਡੇ ਮੁੰਡੇ ਦੀ ਆਖਰੀ ਰਾਤ ਹੋਏਗੀ। ਸੋ ਬੜਾ ਕੁਝ ਸਿੱਖਣ ਦੀ ਲੋੜ ਹੈ। ਸਾਡੀ ਕਮਿਊਨਿਟੀ ਬੇਸ਼ੱਕ ਵਿਦੇਸ਼ਾਂ ਦੇ ਵਿੱਚ ਆ ਚੁੱਕੀ ਹੈ, ਰਹਿਣ ਲੱਗ ਪਏ ਨੇ, ਬੜੇ ਬੜੇ ਲੰਬੇ ਸਮੇਂ ਤੋਂ ਰਹਿ ਰਹੇ ਨੇ, ਪਰ ਇੱਕ ਜਿਹੜਾ ਵਾਇਲੈਂਟ ਜਿਹੜਾ ਅਕਸ ਹੈਗਾ ਨਾ ਅਸੀਂ ਬਣਾਇਆ ਹੋਇਆ ਆਪਣਾ, ਜਾਂ ਆਪਣੀ ਬਿਰਤੀ ਬਣਾਈ ਹੋਈ ਹੈ ਕਿ ਕਿਸੇ ਨੂੰ ਮਾਰ ਕੇ ਹੀ ਸਾਹ ਲੈਣਾ, ਮਾੜੀ ਮੋਟੀ ਗੱਲ ਹੋ ਜੇ ਤਾਂ ਜਾਨ ਲੈਣ ਤੱਕ ਜਾਂਦੇ ਹਾਂ। ਹੁਣ ਇਹੀ ਕੁਛ ਤਾਂ ਪੰਜਾਬ ਦੇ ਵਿੱਚ ਚੱਲ ਰਿਹਾ। ਕਿਸੇ ਨਾਲ ਕਿਸੇ ਦੀ ਖਹਿਬਾਜੀ ਹੈ ਤੇ ਨਸ਼ੇੜੀਆਂ ਨੂੰ ਦਿਓ ਥੋੜਾ ਬਹੁਤਾ ਪੈਸਾ ਤੇ ਉਹ ਗੋਲੀਆਂ ਮਰਵਾ ਦਿੰਦੇ ਨੇ। ਕਿੰਨੀਆਂ ਵਾਰਦਾਤਾਂ ਹੋ ਰਹੀਆਂ। ਸੋ ਅਸੀਂ ਆਪਣੀ ਵਾਇਲੈਂਟ ਬਿਰਤੀ ਛੱਡ ਕੇ ਤੇ ਜੇ ਵੈਸਟ ਦੇ ਵਿੱਚ ਰਹਿੰਦੇ ਆ ਤੇ ਸਾਨੂੰ ਇਹਨਾਂ ਵਾਂਗੂ ਰਹਿਣਾ ਚਾਹੀਦਾ। ਰੰਗ ਢੰਗ ਸਾਡੇ ਜਿਵੇਂ ਇਹ ਜਿਹੜੀ ਸੁਸਾਇਟੀ ਹੈਗੀ ਉਹਦੇ ਵਿੱਚ ਸਾਨੂੰ ਰਚਣਾ ਬਚਣਾ ਚਾਹੀਦਾ। ਰੂਲਸ ਐਂਡ ਰੈਗੂਲੇਸ਼ਨ, ਇੱਥੇ ਤਾਂ ਧੱਕਾ ਮਾਰਨ ਵਾਲੇ ਨੂੰ ਵੀ ਜਿਹੜੀ ਸਜ਼ਾ ਹੈਗੀ ਆ। ਤੇ ਤੁਸੀਂ ਦੋ ਗੋਰਿਆਂ ਨੂੰ ਜੇ ਕਿਤੇ ਆਪਸ 'ਚ ਲੜਦੇ ਵੇਖੋਗੇ ਨਾ ਤੇ ਉਹ ਉੱਚੀ ਉੱਚੀ ਇੱਕ ਦੂਸਰੇ ਨੂੰ ਗਾਲਾਂ ਹੀ ਕੱਢ ਰਹੇ ਹੁੰਦੇ ਆ, ਟੱਚ ਨਹੀਂ ਕੋਈ ਕਰਦਾ। ਉਹਨਾਂ ਨੂੰ ਪਤਾ ਵੀ ਪੁਸ਼ ਕੀਤਾ ਤੇ ਕੇਸ ਪੈ ਗਿਆ। ਸੋ ਪਰ ਸਾਡੇ ਲੋਕ ਜਿਹੜੇ ਨੇ ਉਹ ਡਰਦੇ ਵੀ ਨਹੀਂ ਇਹਨਾਂ ਗੱਲਾਂ ਤੋਂ ਕਿ 27 27 28 28 ਸਾਲ ਦੀ ਕੈਦ ਹੁੰਦੀ ਹੈ ਇੱਕ ਕਤਲ ਦੀ। ਤੁਹਾਨੂੰ ਯਾਦ ਹੋਣਾ ਕਿ ਅਸੀਂ ਇੱਕ ਕਬੱਡੀ ਮੇਲੇ ਦੇ ਉੱਤੇ ਜਿਹੜੀ ਵਾਰਦਾਤ ਹੋਈ ਸੀ, ਉਸ ਤੋਂ ਬਾਅਦ ਉਹਦਾ ਦੂਸਰਾ ਭਾਗ ਚੱਲਿਆ, ਫਿਰ ਮੁੰਡੇ ਦਾ ਕਤਲ ਹੋਇਆ ਸੀ 2 ਸਾਲ ਪਹਿਲਾਂ। ਉਹ ਮੁੰਡਿਆਂ ਨੂੰ 20-20 ਸਾਲ ਦੀ ਕੈਦ, ਕਿਸੇ ਨੂੰ 15 ਸਾਲ ਦੀ ਕੈਦ, ਕਿਸੇ ਨੂੰ 26 ਸਾਲ ਦੀ ਕੈਦ। ਤਿੰਨ ਚਾਰ ਜਾਣੇ ਸੀਗੇ, ਉਹ ਸਾਰੇ ਪੰਜਾਬੀ ਸੀ, ਪੰਜਾਬੀ ਮੁੰਡਾ ਹੀ ਜਿਹੜਾ ਮਰਨ ਵਾਲਾ ਸੀਗਾ, ਤੇ ਉਹਦੇ ਕੇਸ ਦੇ ਵਿੱਚ ਇੰਨੀਆਂ ਲੰਬੀਆਂ ਸਜ਼ਾਵਾਂ ਹੋਈਆਂ। ਸੋ ਕੀ ਫਾਇਦਾ? ਇਹ ਨਵਪ੍ਰੀਤ ਦੇ ਕਾਤਲ ਵੀ ਫੜੇ ਜਾਣੇ ਆ ਤੇ ਲੰਬੀਆਂ ਸਜ਼ਾਵਾਂ ਵੀ ਹੋਣਗੀਆਂ। ਸੋ ਆਪਣੀ ਵੀ ਜ਼ਿੰਦਗੀ ਗਵਾਈ, ਅਗਲੇ ਦੀ ਵੀ ਗਵਾਈ। ਸੋ ਇਹ ਘਟਨਾ ਜਿਹੜੀ ਆ ਬੜੀ ਮੰਦਭਾਗੀ ਵਾਪਰੀ ਆ। ਸੋ ਆਪਾਂ ਆਪਣੇ ਦਰਸ਼ਕਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਇਹਦੇ ਉੱਤੇ ਹੋਰ ਜਦੋਂ ਅਪਡੇਟ ਆਈ ਤੇ ਜ਼ਰੂਰ ਦੱਸਾਂਗੇ ਜੀ।
ਹਾਂ ਜੀ, ਬਿਲਕੁਲ ਜਗਜੀਤ ਸਿੰਘ ਜੀ, ਜਦੋਂ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਉੱਥੇ ਕੁਝ ਵੀ ਅਜਿਹਾ ਕਰੋਗੇ ਤਾਂ ਸਜ਼ਾਵਾਂ ਕਾਫੀ ਲੰਬੀਆਂ ਨੇ ਭਾਰਤ ਨਾਲੋਂ, ਤੇ ਫਿਰ ਵੀ ਲੋਕ ਸਮਝ ਨਹੀਂ ਆਉਂਦੇ ਕਿ ਉਹ ਕਿੰਨੇ ਇੰਨੇ ਵੱਡੇ ਕਾਰਨ ਹੋਣਗੇ ਜਿਨ੍ਹਾਂ ਵਿੱਚੋਂ ਆਪਣੀ ਵੀ ਦੂਜੇ ਦੀ ਜ਼ਿੰਦਗੀ ਵੀ ਤਬਾਹ ਕਰ ਦਿੰਦੇ ਨੇ। ਥੋੜਾ ਧੰਨਵਾਦ ਸਾਨੂੰ ਜੁੜਨ ਦੇ ਲਈ, ਜੋ ਇਹ ਸਾਰੀ ਖਬਰ ਜਾਣਕਾਰੀ ਸਾਡੇ ਦਰਸ਼ਕਾਂ ਦੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਧੰਨਵਾਦ ਜੀ।